ਹਾਂਜੀ ਹਾਂ, ਤੇ ਇੱਥੋਂ ਟਾਪੂ ਲੱਗ ਗਿਆ ਤੇਰਾ ਫੇਰ। ਆਹ ਕੀ ਕਰਦਾ ਵਾ? ਆ ਜਾ। ਇਹ ਤੁਹਾਨੂੰ ਦੇਖਣ ਨੂੰ ਸਿੰਪਲ ਸ਼ੂਜ਼ ਲੱਗ ਰਹੇ ਹੋਣਗੇ, ਮਗਰ ਇਹ ਮੈਂ ਕੰਮ ਨਾ ਕਰਾਂ। ਮੇਰਾ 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 ਗੰਦੂ ਜਿਹਾ, ਮੇਰਾ ਗੰਦੂ ਜਿਹਾ, ਮੇਰਾ ਗੰਦੂ ਜਿਹਾ, ਗੰਦੂ ਜਿਹਾ। ਨਹੀਂ ਲੈ ਕੇ ਆਉਂਦਾ ਮੈਂ। ਨਹੀਂ, ਹਾਂ, ਨਹੀਂ। ਹਾਂ, ਸਿਆਣਾ ਤਾਂ ਤੂੰ ਬਹੁਤ ਆ। ਹਾਏ, ਰਾਹ ਨਹੀਂ ਲੱਭਦਾ।
ਪਹਿਲਾਂ ਪਤਾ ਲੱਗ ਗਿਆ ਸੀ ਬੋਲਦਾ।
ਦੇਖੀ। ਓਏ ਓਏ,
ਦੋਨੋਂ ਪਤਾ ਕੀ ਕਰਦੇ, ਬਾਹਰ ਹੀ ਨਹੀਂ ਖੋਲਣ ਦਿੰਦੇ ਗੇ ਕੋਈ।
ਤਾਂ ਕਿਤੇ
ਪਾਪਾ ਜੀ, ਮੈਂ ਜਿਹੜੀ ਵੱਡੀ ਬਾਰੀ ਆ, ਉਹਨਾਂ ਨੂੰ ਕਹਿੰਦੀ ਵੀ ਸਾਰੇ ਖੋਲ ਲਿਆ ਕਰੋ।
ਤੂੰ ਨਾ ਜੈਸ ਚੁੱਪ ਕਰ ਜਾ, ਤੇਰੇ ਖੜਕੇ ਆਣੀਆਂ ਵਾ। ਨਹੀਂ ਪੁੱਤ, ਇਹਦੀ ਤਾਂ ਕੋਈ ਬਾਰੀ ਵਾਲੀ ਕੋਈ ਗੱਲ ਨਹੀਂ, ਅੱਧੇ ਦੀ ਮੈਂ ਉਹਦੇ ਨਾਲ ਗੱਲ ਕਰਦਾ ਵਾਂ।
ਇਹਨੇ ਫੇਰ ਦੰਦਾ ਲੈ ਕੇ ਆ ਵਾ।
ਮੈਂ ਤਾਂ ਗੋਲੂ ਵੀਰੇ ਦੀ ਗੱਲ ਕਹੀ ਹੈ, ਮੈਂ ਤਾਂ ਮਜ਼ਾਕ ਉਡਾਇਆ ਤੇਰਾ। ਚਪੇੜੇ ਪਵਾਉਣ ਨੂੰ ਤੂੰ ਅੱਗੇ, ਬੈਂਚ ਲੜਨ ਨੂੰ ਤੂੰ ਅੱਗੇ।
ਹਾਂ ਭੋਲੂ, ਐਡਾ ਗੰਦੂ ਆ, ਜਮਾ ਨਹੀਂ ਇਹਦੇ ਟੋਕਰੀ 'ਚ ਬਹਿੰਦਾ। ਕਹਿੰਦਾ ਮੈਂ ਤਾਂ ਨਹੀਂ ਬਹਿਣਾ। ਹਾਂ, ਕੀ ਕਹਿੰਦਾ ਹੁਣ ਤੂੰ ਦੱਸ? ਹਾਂ ਹਾਂ, ਤੇ ਜੇ ਮੈਂ ਨਾ ਤੈਨੂੰ ਕੱਢਾਂ ਫੇਰ? ਬੋਲ, ਤੇਰਾ ਪਤਾ ਲੱਗਦਾ ਵਾ ਟੈਡੀ ਬੀਅਰ ਕਿਹੜਾ ਵਾ ਤੇ ਤੂੰ ਕਿਹੜਾ ਵਾ? ਹੈ ਗਦੈਲਾ ਹੀ ਆ ਮੇਰਾ। ਹੁਣ ਬਾਹਰ ਹੋਣਾ ਵਾ? ਨਾ, ਮੈਂ ਨਹੀਂ ਕੱਢਦਾ। ਨਾ, ਮੈਂ ਨਹੀਂ ਕੱਢਦਾ। ਇਹ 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 ਹਾਂਜੀ ਹਾਂ, ਤੇ ਇੱਥੋਂ ਟਾਪੂ ਲੱਗ ਗਿਆ ਤੇਰਾ ਫੇਰ ਖੋਚਰੂ। ਹਾਂਜੀ, ਟਾਪੂ ਲੱਗ ਗਿਆ ਤੇਰਾ ਇੱਥੋਂ ਫੇਰ। ਚੱਲ ਆ ਜਾ, ਆ ਜਾ, ਆ ਜਾ, ਜ਼ਿਆਦਾ ਤੰਗ ਨਹੀਂ ਕਰਦਾ ਤੈਨੂੰ ਮੈਂ। ਆ ਮੇਰਾ ਭੋਲੂ ਜਿਹਾ ਇਹ ਮੇਰਾ ਭੋਲੂ ਜਿਹਾ ਇਹਦਾ, ਇਹ ਚਿੱਚੀ ਮੇਰਾ ਭੋਲੂ ਆ, ਭੋਲੂ। ਨਹੀਂ, ਦੰਦੀਆਂ ਨਹੀਂ ਵੱਜਣੀਆਂ। ਨਹੀਂ, ਆਹ ਕੀ ਕਰਦਾ ਵਾ? ਇਹ ਮੇਰਾ ਭੋਲੂ, ਇਹ ਮੇਰਾ ਭੋਲੂ। ਆ ਹੁਣ ਸਿੱਧਾ ਨਹੀਂ ਹੋਇਆ ਜਾਂਦਾ, ਹੁਣ ਬੈਠਾ ਰਹੇ ਏਦਾਂ ਹੀ। ਇਹ ਇਹ ਜ਼ੋਰ ਲਗਾ ਕੇ ਹਈਸ਼ਾ ਓ।
ਇਹ ਗੰਦੂ ਆ ਮੇਰਾ, ਇਹ ਮੇਰਾ ਗੰਦੂ ਆ, ਮੇਰਾ ਗੰਦੂ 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 ਮੇਰਾ ਗੰਦ ਨਾ ਦੰਦੀ ਨਹੀਂ ਵੱਢਣ ਦਿੰਦਾ ਮੈਂ। ਇਹ ਤੈਨੂੰ ਪੁੱਠੀਆਂ ਜਿਹੀਆਂ ਆਦਤਾਂ ਪਈ ਜਾਂਦੀਆਂ। ਚੱਲ Bholu ਆ ਜਾ ਹੁਣ, ਆ ਜਾ। ਕਿਵੇਂ ਆ ਹੁਣ? ਤੂੰ ਅੰਦਰ ਆਉਣਾ ਜਾਂ ਫਰਸ਼ ਨਾਲ ਮੈਚਿੰਗ ਮੈਚਿੰਗ ਕਰਕੇ ਬਹਿਣਾ ਵਾ? ਫਰਸ਼ ਨਾਲ ਵੀ ਤੇਰੀ ਮੈਚਿੰਗ, ਦਰਵਾਜ਼ੇ ਨਾਲ ਵੀ ਤੇਰੀ ਮੈਚਿੰਗ। ਕਈ ਵਾਰ ਤਾਂ ਥੱਲੇ ਬੈਠਾ ਜਾਵਾਂ ਦਿਖਦਾ ਨਹੀਂਗਾ। ਲੈ ਹੁਣ ਹੋ ਗਿਆ ਟੇਢਾ ਜਿਹਾ ਇੱਥੇ। ਚੱਲ ਅੰਦਰ ਚੱਲ, ਬਾਅਦ ਚ ਮੈਂ ਲੱਭਦਾ ਫਿਰੂੰਗਾ ਤੈਨੂੰ। ਕੋਚਰੂ Bholu ਚੱਲ ਆ ਚੀਜ਼ੀ ਦਵਾਂ। ਓਏ ਇਧਰ ਆ, ਜਿੱਧਰ ਇੱਧਰ ਮੈਂ ਜਾਣਾ ਉੱਧਰ ਉੱਧਰ ਹੀ ਭੱਜਿਆ ਫਿਰਦਾ ਵਾਂ। ਚੱਲ ਆ, ਭੱਜਿਆ ਭੱਜਿਆ ਭੱਜਿਆ, ਆ ਜਾ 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 ਆ ਜਾ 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 ਆ ਜਾ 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 ਜਾ। ਹੁਣ ਭੁੱਖੀਆਂ ਲੱਗੀਆਂ ਤੈਨੂੰ? ਲੱਗਦਾ ਮੈਨੂੰ ਨਹੀਂ, ਤੈਨੂੰ ਭੁੱਖੀਆਂ ਲੱਗੀਆਂ ਹੁਣ? ਪਹਿਲਾਂ ਦੱਸ, ਪਹਿਲਾਂ ਦੱਸ ਗੰਦੂ। ਓਏ ਆ ਨਾ ਰੱਸੀ ਜਿਹੀ ਲਮਕਦੀ ਪਈ ਐ, ਇਹਦੇ ਨਾਲ ਖੇਲਣ ਲੱਗਿਆ ਪਿਆ ਕਦੋਂ ਦਾ। ਉਹਨੂੰ ਮੂੰਹ 'ਚ ਪਾ ਲੈਂਦਾ ਵਾ, ਉਹ ਫੇਰ ਹਿੱਲਦੀ ਆ, ਫੇਰ ਉਹਨੂੰ ਛੱਡ ਦਿੰਦਾ ਵਾ। ਆ ਚੰਗਾ ਰੇ ਲੱਗਿਆ। ਕਿੱਦੋ ਜੀ। ਖੇਲ ਲਾ, ਖੇਲ ਲਾ, ਖੇਲ ਲਾ। ਕੀ ਕਰਦਾ ਸੀਗਾ? ਖੇਲ ਲਾ, ਮੈਂ ਤਾਂ ਤੇਰੀ ਵੀਡੀਓ ਬਣਾਉਣ ਆਇਆ ਸੀਗਾ। ਕੀ ਸੀਗਾ ਉਹ?
ਉਹਦੇ ਕੀ ਆ? ਉਹ ਕੀ ਆ? ਖੇਲ ਕੇ ਦਿਖਾਈ ਕਿਵੇਂ ਖੇਲਦਾ ਸੀ Bholu। ਆ ਜਾ। ਨੋ ਪੰਗੂ, ਇਹ ਪੰਗੂ, ਇਹ ਮੇਰਾ ਪੰਗੂ। ਹੈਲੋ, ਮੂੰਹ 'ਚ ਨਹੀਂ ਪਾਉਣੀ ਗੀ ਫਿੰਗਰ। ਚੰਗਾ ਹੈਲੋ ਕਰਦੇ, ਹੈਲੋ ਹੈਲੋ ਹੈਲੋ। ਹੂੰ ਹੂੰ ਗੰਦੂ ਗੰਦੂ, ਇਹ ਗੰਦੂ ਮੇਰਾ, ਇਹ ਗੰਦੂ ਮੇਰਾ। ਨਹੀਂ ਲਿਟੀ ਨਾ ਹੁਣ, ਹੁਣ ਲੈਟ ਕੇ ਕਹੂਗਾ ਕਿ ਹਾਂ ਮੇਰੇ ਨਾਲ ਪੰਗੇ ਲਓ, ਹੱਥ ਫੇਰੋ ਢਿੱਡ ਤੇ ਮੇਰੇ। ਮੈਂ ਕੰਮ ਨਾ ਕਰਾਂ। ਹੂੰ ਐ ਐ ਗੰਦਾ ਕਰੇਲਾ। ਪਹਿਲਾਂ ਨਾ ਮੇਰੀ ਉਂਗਲੀ ਫੜਦਾ ਉਹਦੇ ਹੱਥਾਂ ਨਾਲ ਕਿ ਮੈਂ ਪਾਸੇ ਨਾ ਕਰਾਂ, ਫਿਰ ਮੂੰਹ ਐਡਾ ਸਕੀਮੀ ਆ, ਉਂਗਲ ਫੜ ਲਈ, ਉਸ ਤੋਂ ਬਾਅਦ ਮੂੰਹ 'ਚ ਪਾਊਗਾ। ਟਮ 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 ਟਮ। ਮੇਰਾ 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 ਗੰਡੂ ਜਿਹਾ, ਮੇਰਾ ਗੰਡੂ ਜਿਹਾ, ਮੇਰਾ ਗੰਡੂ ਜਿਹਾ, ਗੰਡੂ ਜਿਹਾ। ਇੱਕ ਇਹ ਨਾ ਸੇਵਾ 'ਚ ਹਾਜ਼ਰ ਰਵੇ, ਇੱਕ ਇਹ ਨਾ ਸੇਵਾ 'ਚ ਹਾਜ਼ਰ ਰਵੇ ਇਹਦੀ ਕੁੱਤ ਕਤਾਰੀਆਂ ਕਰਨ ਲਈ, ਇਹਦੇ ਢਿੱਡ ਤੇ ਹੱਥ ਫੇਰਨ ਲਈ, ਹੈਨਾ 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 ਨਾ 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 ਨਾ। ਗੰਦੂ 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 ਕਰੇਲਾ। ਹੁਣ ਮੈਨੂੰ ਹੱਥ ਧੋ ਕੇ ਆਉਣੇ ਪੈਣੇ ਆ ਫਿਰ। ਹਜੇ ਆਦਤ ਨਹੀਂ ਨਾ ਹੈਗੀ ਇੰਨੀ।
ਹਾਂ, ਹੁਣ ਕੀ ਕਰਾਂ? ਹਾਂ, ਤੇ ਆਪਾਂ ਗੱਲ ਤਾਂ ਮਸਲਾ ਤਾਂ ਫਿਰ ਮੁੱਕਦਾ ਉੱਥੇ ਹੀ ਆ ਨਾ ਕਿ ਫਿੰਗਰ ਪਾਉਣੀ ਆ ਮੂੰਹ ਦੇ ਵਿੱਚ, ਹਨਾ? ਮਸਲਾ ਤਾਂ ਇੱਥੇ ਆ ਕੇ ਮੁੱਕਦਾ ਫਿਰ। ਹਾਂ, ਕੀ ਕਰਾਂ ਹੁਣ ਮੈਂ? ਨਾ ਗੰਦਾ ਕਾਕਾ, ਨਹੀਂ ਮੈਂ ਨਹੀਂ ਕਰਦਾ ਹੱਥ ਉਰੇ। ਹਾਂ ਲੈ ਲੈ, ਕਿਵੇਂ ਬਾਹਾਂ ਕਰਦਾ ਅੱਗੇ ਨੂੰ। ਹਾਂ, ਮੈਂ ਨਹੀਂ ਲੈ ਕੇ ਆਉਂਦਾ। ਚੰਗਾ ਲੈ। ਨਾ, ਮੈਂ ਨਹੀਂ ਲੈ ਕੇ ਆਉਂਦਾ, ਨਹੀਂ ਲੈ ਕੇ ਆਉਂਦਾ ਮੈਂ। ਨਹੀਂ, ਹਾਂ ਨਹੀਂ, ਕੈਲਸ਼ੀਅਮ ਦੀ ਘਾਟ ਤਾਂ ਨਹੀਂ ਤੈਨੂੰ? ਗੰਦੂ ਗੰਦੂ। ਹੁਣ ਫਿਰ ਬਾਹਾਂ ਕਰੂਗਾ ਉਹਦੀਆਂ। ਹਾਂ ਦੇਖੋ ਮਾਰਦਾ ਬਾਹਾਂ ਕਿ ਹੱਥ ਮੈਂ ਨੇੜੇ ਲੈ ਕੇ ਆਵਾਂ। ਨਾ, ਮੈਂ ਨਹੀਂ ਲੈ ਕੇ ਆਉਂਦਾ। ਹੁਣ ਕੀ ਦਿਖਿਆ ਹੈ? ਬਾਕਾ ਬੂਚੀ। ਇਹ ਤੁਹਾਨੂੰ ਦੇਖਣ ਨੂੰ ਸਿੰਪਲ ਸ਼ੂਜ਼ ਲੱਗ ਰਹੇ ਹੋਣਗੇ, ਮਗਰ ਇਹ ਪਹਾੜਾਂ ਦੇ ਉੱਤੇ ਚੱਲਣ ਲਈ, ਬਰਫਾਂ ਦੇ ਉੱਤੇ ਚੱਲਣ ਵਾਲੇ ਸ਼ੂਜ਼ ਆ। ਪ੍ਰਾਈਜ਼ ਕੁਛ ਵੀ ਨਹੀਂ ਹੈਗਾ ਇਹਨਾਂ ਦਾ, ਫੁੱਲੀ ਵਾਟਰਪਰੂਫ ਆ। ਚਾਹੇ ਮੀਂਹ 'ਚ ਤੁਰੇ ਜਾਓ, ਚਾਹੇ ਬਰਫ਼ ਦੇ ਵਿੱਚ ਤੁਰੇ ਜਾਓ, ਚਾਹੇ ਝਰਨੇ ਦੇ ਵਿੱਚੋਂ ਪੈਰ ਰੱਖ ਕੇ ਤੁਰੇ ਜਾਓ। ਹਾਂ, ਇੱਕ ਜ਼ਰੂਰ ਇਹਦਾ ਥੋੜ੍ਹਾ ਮਾਈਨਸ ਪੁਆਇੰਟ ਆ ਕਿ ਇਹ ਹਾਈ ਨੈਕ ਨਹੀਂ ਹੈਗੇ ਗੇ। ਹਾਈ ਨੈਕ ਦੇ ਵਿੱਚ ਆਪਣਾ ਜਿਹੜਾ ਗਿੱਟਾ ਬਚ ਜਾਂਦਾ ਹੁੰਦਾ ਵਾ, ਅਗਰ ਪੈਰ ਮੁੜ ਮੁੜ ਵੀ ਜਾਵੇ ਤਾਂ। ਇਹ ਲੋ ਨੈਕ ਆ, ਮਗਰ ਫੁੱਲੀ ਵਾਟਰਪਰੂਫ ਆ ਅਤੇ ਪ੍ਰਾਈਜ਼ ਇਹਨਾਂ ਦਾ ਹੈਗਾ ਸਿਰਫ ਤੇ ਸਿਰਫ 1600 ਰੁਪਏ। ਬਹੁਤ ਹੀ ਸ਼ਾਨਦਾਰ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਬਣਾਇਆ ਗਿਆ ਅਗਲੇ ਪਾਸਿਓਂ। ਨਹੀਂ, ਤੇਰਾ ਹੁਣ ਮੂੰਹ ਕਿਉਂ ਬਣਿਆ ਹੋਇਆ ਵਾ? ਹੈ ਜਸਲੀਨ? ਉਹ ਨਿਕਲਿਆ ਹੋਊਗਾ ਬਾਹਰ ਆਪਦੇ ਆਪ, ਤੂੰ ਆਪਦੇ ਹੱਥ ਨਾਲ ਲਬੇੜ। ਕੀ ਗੱਲ ਹੋਈ ਐ ਇਹਨੂੰ ਹੁਣ?
ਲੈਣ ਚੱਕੋ ਕੁੜੀਆਂ।
ਚੁੱਪ ਕਰ ਤੂੰ।
ਚੁੱਪ, ਮੈਂ ਇੱਥੇ ਲੱਗਣਾ।
ਉਂਗਲ ਦਿੰਦੇ ਆ।
ਪਹਿਲਾਂ ਲਾੜੀ ਲਾਓਗਾ?
ਇੱਕ ਨਾ ਕੁੜੀ ਆ ਵੈਨ ਦੇ ਵਿੱਚ, ਮੈਂ ਇੱਕ ਇੱਦਾਂ ਇੱਕ ਇੱਧਰੋਂ ਖੁੱਲ੍ਹਣ ਵਾਲੀ, ਇੱਕ ਇੱਧਰੋਂ ਖੁੱਲ੍ਹਣ ਵਾਲੀ ਬਾਰੀ ਆ ਹਨਾ, ਤੇ ਉਹਨੇ ਉਹ 2 ਦਿਨ ਖੋਲ੍ਹ ਲਈ ਸੀ, ਅੱਜ ਤੀਜਾ ਦਿਨ ਆ।
ਹਾਂ,
ਮੈਂ ਕਿਹਾ ਸੀ ਆਪਾਂ ਟਰਨ ਵਾਈਜ਼ ਟਰਨ ਰੱਖਦੇ ਨਾ, ਮੰਨਦੀ ਨਹੀਂ ਸੀ। ਇੱਕ ਸਾਹਿਬ ਆ, ਦੋਨੋਂ ਪਤਾ ਕੀ ਕਰਦੇ, ਬਾਰੀ ਨਹੀਂ ਖੋਲ੍ਹਣ ਦਿੰਦੇ ਗੇ ਕੋਈ। ਇੱਕ ਐਡੀ ਐਡੀ ਆ ਉਹ, ਜਦੋਂ ਅਸੀਂ ਇੱਦਾਂ ਸਾਰੇ ਵੀ ਖੁੱਲ੍ਹ ਜਾਂਦੀ, ਅੱਧੀ ਵੀ ਖੁੱਲ੍ਹ ਜਾਂਦੀ। ਉਹ ਮੈਂ ਕਹਿੰਦੀ ਹੁੰਦੀ ਸਾਰੇ ਖੋਲ੍ਹ ਲਓ, ਮੈਨੂੰ ਇਹ ਖੋਲ੍ਹਣ ਦੇ ਦਿਓ। ਕਹਿੰਦੀ ਨਾ, ਮੈਂ ਟਰਨ ਵਾਈਜ਼ ਰੱਖਿਆ ਹੋਇਆ ਸੀ। ਉਹ ਕਹਿੰਦੀ ਠੀਕ ਆ, ਤੇ ਅੱਜ ਮੈਂ ਖੋਲ੍ਹਣ ਨੂੰ ਕਿਹਾ, ਕਹਿੰਦੀ ਨਾ, ਅੱਜ ਅੱਧੀ ਅੱਧੀ ਖੋਲ੍ਹ ਲੈਂਦੇ ਆ। ਤੇ ਫਿਰ ਮੈਨੂੰ ਇਹਦਾ ਗੁੱਸਾ ਬੜਾ ਚੜ੍ਹਦਾ ਵਾ।
ਤੇ ਬਾਰੀ ਜੇ ਉਹ ਖੋਲ ਲੂ ਤੇ ਤੂੰ ਖੋਲ ਲੇਗੀ, ਫਿਰ ਕੀ ਹੋ ਜਾਊਗਾ?
ਹਵਾ ਤੇ ਸਾਰੇ ਮੈਂ ਜਮਾਂ ਨਿਕਲੀ ਨਾ ਬਾਰੀ ਪਿੱਛੇ ਲੜਦੀ, ਲੜਨਾ ਵੀ ਇਹਨੇ, ਰੋਣਾ ਵੀ ਇਹਨੇ। ਉਹਦੇ ਬਾਅਦ ਕਹਿੰਦੀ ਮੈਂ ਤਾਂ ਆਪਦੇ ਪਾਪਾ ਨੂੰ ਲਿਆਉਂਗੀ, ਵੇਖੀ ਚੱਲੇ ਤੁਹਾਡਾ ਕੀ ਹਾਲ ਹੁੰਦਾ।
ਖੜੀ ਹੋ ਤੂੰ, ਖੜੀ ਹੋ ਜਸ। ਨਹੀਂ, ਤੂੰ ਮੈਨੂੰ ਐਵੇਂ ਵਿਲਨ ਬਣਾਈ ਜਾਂਦੀ ਰਹਿੰਦੀ ਆ ਸਾਰਿਆਂ ਅੱਗੇ, ਹੈ? ਫਿਰ ਤੂੰ ਦੱਸ ਜਸਲੀਨ, ਕੀ ਗੱਲ ਹੋਈ?
ਕੋਈ ਨੀ ਇਹਨੂੰ ਕੁਛ ਕਹਿੰਦਾ ਵਾ ਹੁਣ।
ਹਾਂ, ਕੀ ਗੱਲ ਹੋਈ ਆ?
ਉਹ ਜਿਹੜੀ ਮਤਲਬ ਇਹ ਥਰਡ ਕਲਾਸ 'ਚ ਕੁੜੀ ਆ ਤੇ ਬਣਦੀ ਵੀ ਇਹਦੀ ਬਹੁਤ ਆ, ਲੜ ਵੀ ਪੈਂਦੀ ਆ, ਰੋ ਵੀ ਪੈਂਦੀ ਆ।
ਹਾਂ
ਲੜਦੀਆਂ ਬਾਰੀ ਪਿੱਛੇ ਹਮੇਸ਼ਾ ਹੀ ਇਹਨਾਂ ਦਾ ਇਹੀ ਕੰਮ ਹੁੰਦਾ, ਬਾਰੀ ਪਿੱਛੇ ਇਹਨਾਂ ਨੇ ਹਰ ਰੋਜ਼ ਲੜਨਾ। ਅੰਕਲ ਵੀ ਅੱਕ ਜਾਂਦੇ ਆ ਇਹਨਾਂ ਨੂੰ ਸਮਝਾਉਂਦੇ, ਅੰਕਲ ਕਹੂਗੇ ਨਾ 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 ਨਾ।
ਹਾਂ ਹਾਂ।
ਉਹ ਕੁੜੀ ਜਦੋਂ ਹੀ ਰੋਣ ਲੱਗ ਗਈ, ਉਹ ਕੁੜੀ ਕਹਿੰਦੀ ਵੀ ਮੈਨੂੰ ਤਾਂ ਭਾਈ ਤੁਹਾਡੇ ਪਾਪਾ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਵਾ, ਐਵੇਂ ਤੁਸੀਂ ਉਹਨਾਂ ਨੂੰ ਫੇਰ ਲਿਆਂਦਾ, ਗਾਲਾਂ ਮੇਰੇ ਪੈ ਜਾਣੀਆਂ ਵਾ, ਮੈਨੂੰ ਬਹੁਤ ਡਰ ਲੱਗਦਾ, ਮੈਂ ਇਹਨੂੰ ਚੁੱਪ ਹੀ ਕਰਵਾਉਣਾ ਵਾ, ਭਾਵੇਂ ਤੂੰ ਸਾਰੀ ਬਾਰੀ ਖੋਲ ਲਾ, ਅਸੀਂ ਗਰਮੀ 'ਚ ਬਹਿ ਜਾਂਗੇ। ਤੇ ਉਹ ਹੁਣ ਸਾਰੇ ਡਰਦੇ ਆ ਤੁਹਾਡੇ ਤੋਂ ਬੈਂਚ 'ਚ, ਕੋਈ ਨਹੀਂ ਇਹਨੂੰ ਕੁਛ ਕਹਿੰਦਾ।
ਤੇ ਮੈਂ ਤਾਂ ਕਦੇ ਕਿਸੇ ਨੂੰ ਕੁਝ ਕਿਹਾ ਹੀ ਨਹੀਂ। ਨਾਲੇ ਜੇ ਇਹ ਗਲਤ ਹੋਊਗੀ ਤਾਂ ਸਾਰਿਆਂ ਸਾਹਮਣੇ ਇਹਨੂੰ ਹੀ ਗਾਲਾਂ ਪੈਣਗੀਆਂ। ਇਹ ਤੇਰੀ ਗਲਤ ਫਹਿਮੀ ਆ ਕਿ ਜੇ ਤੇਰੀ ਗਲਤੀ ਹੋਊਗੀ ਮੈਂ ਤਾਂ ਵੀ ਕਿਸੇ ਹੋਰ ਨੂੰ ਝਿੜਕੂੰਗਾ।
ਹਾਂ,
ਮੈਂ ਨੀ ਕੁਛ ਕਿਹਾ ਕਿਸੇ ਨੂੰ ਵੀ।
ਹਾਂ, ਜਿੱਥੇ ਤੇਰੀ ਗਲਤੀ ਹੋਊਗੀ ਉੱਥੇ ਤੈਨੂੰ ਝਿੜਕਾਂ ਪੈਣਗੀਆਂ।
ਵੇਖਣਾ ਹੀ।
ਹਾਂ, ਜੇ ਕੋਈ ਨਜਾਇਜ਼ ਤੈਨੂੰ ਕਹੂਗਾ ਫਿਰ ਉਹਨੂੰ ਪਿਆਰ ਨਾਲ ਆਪਾਂ ਆਪੇ ਸਮਝਾਵਾਂਗੇ। ਪਰ ਜੇ ਹੁੰਦੀ ਹੈ ਤਾਂ ਜਸਲੀਨ ਅੱਧੀ ਅੱਧੀ ਬਾਰੀ ਖੁੱਲੀ ਰੱਖਿਆ ਕਰੋ, ਕਿੰਨਾ ਕੁ ਰਾਹ ਹੁੰਦਾ ਕਿਤੇ।
ਪਾਪਾ ਜੀ, ਮੈਂ ਜਿਹੜੀ ਵੱਡੀ ਬਾਰੀ ਆ ਉਹਨਾਂ ਨੂੰ ਕਹਿੰਦੀ ਵੀ ਸਾਰੇ ਖੋਲ ਲਿਆ ਕਰੋ।
ਅੱਜ ਇੱਕ ਵੀਰਾ ਕਹਿੰਦਾ ਤੇਰੇ ਦੰਦ ਹੀ ਨਹੀਂ ਹੈ, ਤੇਰੇ ਦੰਦ ਹੀ ਨਹੀਂ ਹੈਗੇ।
ਨਾ ਓਏ। ਹੋਰ ਪਾਣੀ ਪੀਤਾ? ਪਾਣੀ ਪੀਣਾ? ਪਾਣੀ ਪੀਣਾ ਵਾ? ਕੀ ਆ ਬੋਲੂ?
ਭੋਲੂ।
ਤੂੰ ਨਾ ਜੈਸ ਚੁੱਪ ਕਰ ਜਾ, ਤੇਰੇ ਖੜਕੇ ਆਣੀਆਂ ਵਾ। ਨਹੀਂ ਪੁੱਤ, ਇਹਦੀ ਤਾਂ ਕੋਈ ਬਾਰੀ ਵਾਲੀ ਕੋਈ ਗੱਲ ਨਹੀਂ। ਅੱਧੇ ਦੀ ਮੈਂ ਉਹਦੇ ਨਾਲ ਗੱਲ ਕਰਦਾ ਵਾਂ, ਪੰਮੇ ਨਾਲ ਗੱਲ ਕਰਦਾ ਮੈਂ।
ਇਹਨੇ ਫੇਰ ਦੰਦਾਂ ਦਾ ਕਿਹਾ ਵਾ।
ਮੈਂ ਤਾਂ ਗੋਲੂ ਵੀਰੇ ਦੀ ਗੱਲ ਕਹੀ ਹੈ, ਮੈਂ ਤਾਂ ਮਜ਼ਾਕ ਉਡਾਇਆ ਤੇਰਾ। ਚਪੇੜੇ ਪਵਾਉਣ ਨੂੰ ਤੂੰ ਅੱਗੇ, ਵੈਨ ਚ ਲੜਨ ਨੂੰ ਤੂੰ ਅੱਗੇ।
ਜੈਸ, ਦੰਦ ਆ ਗਏ ਨਾ ਤੇਰੇ, ਆਉਣ ਲੱਗ ਗਏ ਨਾ ਦੰਦ, ਕੋਈ ਨਹੀਂ ਕੁਛ ਕਹਿੰਦਾ। Say sorry, ਸੇ ਸੌਰੀ,
ਕਲਕੀਰੀਆ ਫਾਸੇ ਨਹੀਂ ਖਾਂਦੀ, ਸੌਰੀ।
ਬਸ ਚੱਲ। ਕਲਕੀਰੀਆ ਫਾਸ ਖਾਂਦਾ ਨਹੀਂ ਪੁੱਤ?
ਉਹ ਤੁਸੀਂ ਲਿਆ ਕੇ ਤਾਂ ਰੱਖੀ ਪਈ ਆ।
ਖਾ ਨਹੀਂ, ਰੋਜ਼ ਨਹੀਂ ਖਾਂਦਾ ਹੁੰਦਾ
ਨਾ ਮੰਮਾ ਨੇ ਤਿੰਨ ਟਾਈਮ ਹੀ ਕਿਹਾ ਵਾ, ਖਾਂਦੀ ਨਹੀਂ। ਕਹਿੰਦਾ ਕਲਾਸ 'ਚ ਵੀ ਇਹ ਸਭ ਤੋਂ ਲੜਾਕੀ ਆ। ਇਹਦੀ ਕਲਾਸ ਦਾ ਮੁੰਡਾ ਵਾ ਨਾ, ਮੈਂ ਉੱਥੇ ਪੁੱਛਿਆ ਐਵੇਂ ਲੜਦੀ ਨਾ, ਕਹਿੰਦਾ ਕਲਾਸ 'ਚ ਸਭ ਤੋਂ ਜ਼ਿਆਦਾ ਇਹ ਲੜਾਕੀ ਹੈ।
ਹੈ? ਲੜਾਕੀ ਹੈ ਤੂੰ, ਲੜਾਕੀ ਹੈ ਸੱਚੀ?
ਨਹੀਂ ਜੀ।
ਪੈਰ ਆ ਪੈਰ ਮਾਰ, ਮੈਂ ਪੈਰ ਵੇਖ ਲਾ, ਮੈਂ ਤੇਰਾ ਬਣ ਜਾ ਕੀ। ਉਹ ਫੇਰ ਸੋ ਗਿਆ ਵੇਖ ਕੇ।
ਨਾ ਭੋਲੂ ਆ, ਭੋਲੂ ਤਾਂ ਚੱਲ ਉਹਦਾ ਨਾਮ ਆ, ਪਿੱਦੂ ਨਾ। ਅੱਖਾਂ ਨਾ ਮਾਲਾ, ਗਰਮੀ ਉੱਤੋਂ ਕਿੰਨੀ ਆ ਪੁੱਤ। ਚੱਲ ਚੱਲ ਏਦਾਂ ਕਰੋ, ਤੂੰ ਆਦਾ ਚੇਂਜ ਕਰ।
ਬਾਕੀਆਂ ਦਾ
ਦੇਖ, ਜਿਹੜਾ ਪਹਿਲਾਂ ਵੜ ਗਿਆ ਉਹੀ ਨਹਾਊਗਾ ਮੇਰੇ ਵਾਲੇ ਬਾਥਰੂਮ 'ਚ।
ਨਹਾਉਣਾ ਵਾ
ਹਾਂ, ਨਹਾਣਾ, ਨਹਾ ਕੇ ਫੇਰ ਸੌਣਾ ਵਾ।
ਫੇਰ ਰਾਤ।
ਸਾਰਾ ਦਿਨ ਦਾ ਪਸੀਨਾ ਆਇਆ ਹੁੰਦਾ ਨਾ ਉੱਥੇ।
ਠੀਕ।
ਚੱਲ ਚੱਲ ਤੂੰ ਨਹਾ ਫਿਰ, ਮੈਂ ਟੱਕ ਲਾ, ਕੱਪੜੇ ਚੇਂਜ ਕਰ।
ਹੁਣ ਜੇ ਉਹ ਇੱਧਰ ਵੜ ਗਈ ਵੇਖੀ ਚੱਲੀ, ਤੈਨੂੰ ਮੈਂ ਉੱਦਾਂ ਹੀ ਬਾਹਰ ਕੱਢ ਕੇ ਲਿਆਉਂਗਾ ਵੇਖ।
ਹਾਂ,
ਵੜ ਨਾ ਜਾਈ ਹੁਣ ਕੋਲ।
ਜਾ ਜਾ, ਵੜ ਜਾ, ਵੜ ਜਾ, ਵੜ ਜਾ, ਵੜ ਜਾ, ਵੜ ਜਾ, ਵੜ ਜਾ।
ਵੜ ਜਾ, ਵੜ ਜਾ, ਵੜ ਜਾ, ਕੱਢ ਕੇ ਵੀ ਮੈਂ ਹੀ ਲਿਆਉਂ, ਟੈਨਸ਼ਨ ਨਾ ਲੈ।
ਮੈਂ ਲਿਆ ਦਿੰਦਾ ਤੈਨੂੰ ਆਪੇ ਕੱਪੜੇ ਤੇਰੇ।
ਜਾ
ਜੂੜਾ
ਹੈਂ,
ਕੱਪੜੇ ਲੈ ਰਹੀ ਆਪਦੇ, ਮੈਂ ਆਉਂਗੀ ਲੈ।
ਮੈਂ ਦੇ ਦਿੰਦਾ ਆਪੇ ਕੱਪੜੇ। ਜਾ ਜਾ, ਭੱਜ ਜਾ, ਭੱਜ ਜਾ, ਭੱਜ ਜਾ। ਜਾ ਪਾਣੀ ਛੱਡਦਾ ਥੋੜੀ ਦੇਰ, ਗਰਮ ਨਿਕਲ ਜੂਗਾ ਪਾਣੀ ਟੈਂਕੀ ਚੋਂ। ਚੱਲ ਕੋਈ ਨਾ, ਇੰਨੇ ਨਾ ਹੱਸ ਪੀਓ। ਜਾ ਕੱਪੜੇ ਲਿਆ ਦੇ ਦੀਦੀ ਨੂੰ, ਜਾਂ ਤੌਲੀਆ ਵੀ ਲਿਆ ਦੇ।
ਛਿੱਤਰ ਪਵਾਉਣ ਨੂੰ ਇਹ
ਆ ਸ਼ਾਵਰ ਥੱਲੇ ਕਿੰਨਾ ਪਿਆ, ਉਹਦੇ ਚੋਂ ਗਰਮ ਪਾਣੀ ਨਿਕਲੂਗਾ ਨਾ ਪੈਪਾਂ ਚੋਂ। ਆ ਕੀ ਆ?
ਲੜਨ ਨੂੰ ਇਹ ਅੱਗੇ, ਛਿੱਤਰ ਪਵਾਉਣ ਨੂੰ ਮੇਰੇ ਇਹ ਅੱਗੇ।
ਚੱਲ ਕੋਈ ਨਾ,
ਮੇਰੇ ਖਿਆਲ ਨਾਲ ਤੁਹਾਡੀ ਬੌਸ ਵੀ ਇਹੀ ਹੈ ਘਰ ਦੀ।
ਵੱਡੇ ਜਵਾਕਾਂ ਦੇ ਛਿੱਤਰ ਹੀ ਪੈਂਦੇ ਹੁੰਦੇ ਆ। ਫਿਰ ਜੀ ਬਾਹਰ ਕੱਢੀ ਦਿਖਾਵਾਂ, ਕੈਮਰੇ ਰਿਕਾਰਡਿੰਗ ਹੋਈ ਜਾਂਦੀ ਆ।
ਹੁਣ ਮੈਂ ਬਾਬਾ ਜੀ ਇਦਾਂ ਨਹੀਂ ਕੱਢੀ, ਮੈਂ ਉੱਤੇ ਨੂੰ ਮਾਰੀ ਸੀ। ਕੱਲ ਰਾਤੀ ਦੀ ਤੁਹਾਨੂੰ ਗੱਲ ਦੱਸਾਂ, ਮੈਂ ਗੱਦੇ ਤੇ ਪੈਂਦੀ ਪੈਂਦੀ ਹੁੰਦੀ, ਮੈਂ ਨਹੀਂ ਕਰਨੀ ਅੱਗੇ ਮੈਂ ਗੱਦੇ
ਜੂੜੀ ਕਰ ਦੋ।
ਜਾ ਕਰਦੇ ਜੂੜੀ ਉਹਦੇ।
ਕਰ ਦਿੰਦੀ। ਅੱਗੇ ਨਾ ਮੈਂ ਗੱਦੇ ਤੇ ਪਈ ਤੇ ਆ ਕੇ ਨਾ ਮੇਰੇ ਪੈਰ ਦਾ ਅੰਗੂਠਾ ਚੱਬਣ ਲੱਗ ਗਿਆ। ਜਦੋਂ ਮੈਂ ਫੇਰ ਨਾ ਉੱਠੀ, ਮੈਂ ਆਪਦੇ ਪੈਰ 'ਚ ਅੰਦਰ ਕਰ ਲਏ ਤੇ ਫਿਰ ਨਾ ਮੇਰੇ ਮੂੰਹ ਤੇ ਆ ਕੇ ਮੇਰੀ ਗੁੱਤ ਖਿੱਚਣ ਲੱਗ ਪਿਆ ਆਪਦੇ ਹੱਥ ਨਾਲ, ਮਤਲਬ ਨੱਕ ਭੋ ਕੇ ਨਾ ਅੰਦਰ ਐ ਮੂੰਹ ਨਾਲ ਖਿੱਚੇ।
ਚੱਲ ਚੰਗਾ, ਤੂੰ ਵੀ ਚੇਂਜ ਕਰ ਲਾ, ਜਾ ਉਹਦੀ ਗੁੱਤ ਕਰਦੇ, ਜੂੜਾ ਕਰਦੇ ਉਹਦੇ। ਇੱਕ ਤਾਂ ਇਸ ਕਰਕੇ ਨਾ ਇਹਨੂੰ ਮੈਂ ਕਮਰੇ 'ਚ ਹੀ ਰੱਖਦਾ ਹੁੰਦਾ ਵਾਂ ਭੋਲੂ। ਇੱਕ ਤਾਂ ਇਹ ਜਮਾਂ ਹੀ ਨਹੀਂ ਬੋਲਦਾ, ਪਤਾ ਹੀ ਨਹੀਂ ਲੱਗਦਾ ਕਿੱਥੇ ਬੈਠਾ ਕਿੱਥੇ ਨਹੀਂ ਬੈਠਾ। ਹੁਣ ਪਤਾ ਹੀ ਨਹੀਂ ਕਿੱਥੇ ਆ ਭੋਲੂ, ਇਹਦਾ ਪਤਾ ਹੀ ਨਹੀਂ ਲੱਗਣਾ। ਸੋਫਿਆਂ ਥੱਲੇ ਇਹਨੇ ਵੜ ਜਾਣਾ, ਇਹਨੇ ਬੈੱਡ ਥੱਲੇ ਵੜ ਜਾਣਾ, ਮੈਂ ਇਹਨੇ ਕਿੱਥੇ ਵੜ ਜਾਣਾ ਤੇ ਬੈਠਾ ਰਹਿਣਾ ਜਾ ਕੇ। ਹੁਣ ਮੈਂ ਕਦੋਂ ਦਾ ਲੱਭੀ ਜਾਂਦਾ, ਮੈਨੂੰ ਲੱਭਦਾ ਨਹੀਂ ਪਿਆ।
ਹਾਂ, ਸਿਆਣਾ ਤਾਂ ਤੂੰ ਬਹੁਤ ਆ, ਮੈਂ ਕਹਿੰਦਾ ਮੰਨਣਾ ਪਊ ਤੈਨੂੰ। ਹਾਂ, ਤੈਨੂੰ ਹੁਣ ਇਹਦੀ ਆਵਾਜ਼ ਦੀ ਪਹਿਚਾਣ ਆ ਗਈ ਕਿ ਮੇਰਾ ਸਮਾਨ ਖੜਕਦਾ ਪਿਆ ਵਾ। ਨਾ ਬੈਠਾ ਰਹੇ ਬੈੱਡ ਦੇ ਉਹਦੇ ਫਰਿੱਜ ਦੇ ਮਗਰ ਹੀ ਬੈਠਾ ਰਹੇ, ਨਾਲੇ ਲੱਗੂ ਪਤਾ। ਕੀ ਕਰਦਾ ਸੀ ਉੱਥੇ? ਪਹਿਲਾਂ ਦੱਸ ਕੀ ਕਰਦਾ ਸੀ ਉੱਥੇ? ਕਿੰਨੀ ਦੇਰ ਦਾ ਤੈਨੂੰ ਬੁਲਾਈ ਜਾਂਦਾ ਸੀ ਮੈਂ? ਨਹੀਂ, ਤੈਨੂੰ ਮੈਂ ਕਿੰਨੀ ਦੇਰ ਦਾ ਬੁਲਾਈ ਜਾਂਦਾ ਸੀਗਾ? ਆਪ ਹੀ ਲੋਟ ਨਹੀਂ ਖਾ ਜਾਂਦਾ ਪੰਗੇ ਲੈਂਦਾ ਲੈਂਦਾ। ਚੰਗਾ, ਤੇ ਤੈਨੂੰ ਦੇਖ ਕੇ ਨਹੀਂ ਹੱਸਦਾ ਪਿਆ ਮੈਂ, ਐਵੇਂ ਨਾ ਦੇਖ ਮੇਰੇ ਵੱਲ ਔਖਾ ਔਖਾ। ਬਾਕੀ ਆ ਇਹਦਾ ਕਾਰਡ ਬਣਿਆ, ਬਾਹਲਾ ਹੀ ਭੋਲਾ ਭਾਲਾ ਵਾ। ਲੈ ਹੁਣ ਇੱਥੇ ਪਿਆ ਪਿਆ ਸੌਂ ਗਿਆ, ਨਾ ਚੂੰ ਕਰਦਾ ਨਾ ਚੈਂ ਕਰਦਾ, ਭੋਰਾ ਕੁ ਖਾਂਦਾ ਵਾ ਹੈਂ, ਤੇ ਤੰਗ ਜਮਾਂ ਹੀ ਨਹੀਂ ਕਰਦਾ। ਉਹ ਵਾਕਈ ਜਿਵੇਂ ਨਾ, ਤੇ ਘਰ ਦੇ ਵਿੱਚ ਜਿੱਦਣ ਦਾ ਲਿਆਂਦਾ ਰੌਣਕ ਲੱਗੀ ਹੋਈ ਆ। ਆਹ ਹੁਣ ਜਮਾਂ ਘੂਕ ਸੁੱਤਾ ਪਿਆ ਵਾ, ਫਰਸ਼ 'ਤੇ ਹੀ ਪੈ ਕੇ ਖੁਸ਼ ਆ। ਇਹਦੇ ਵਿੱਚ ਪਾਓ ਚੂੰ ਚੂੰ ਕਰਨ ਲੱਗ ਜਾਂਦਾ, ਬਾਹਰ ਕੱਢੋ ਨਾਲ ਦੀ ਨਾਲ ਸ਼ਾਂਤ। ਹੁਣ ਜਮਾਂ ਘੂਕ ਸੁੱਤਾ ਪਿਆ। ਚਾਰ ਕੁ ਦਿਨ ਇਹਨੇ ਬੜਾ ਉਪਰਾ ਕੀਤਾ ਸੀਗਾ ਆ ਕੇ, ਨਾ ਕਿਸੇ ਨੂੰ ਬੁਲਾਉਂਦਾ ਸੀ, ਨਾ ਚੰਗੀ ਤਰ੍ਹਾਂ ਖਾਂਦਾ ਪੀਂਦਾ ਸੀ। ਹੁਣ ਘੁਲ ਮਿਲ ਗਿਆ ਵਾ। ਗਦੈਲਾ ਜਿਹਾ ਪੱਖਾ ਚਲਾਉਣ ਲੱਗਿਆ ਸੀ ਤੇਰੇ ਲਈ ਆ ਕੇ ਬਾਹਰਲਾ, ਭੋਰਾ ਕੁ ਖੜਕਾ ਹੋਇਆ ਉਦੋਂ ਹੀ ਉੱਠ ਖੜਿਆ। ਸੌਰੀ, ਨੀਂਦ ਖਰਾਬ ਕਰਤੀ ਤੇਰੀ। ਅੰਦਰ ਆ ਜਾਏਗਾ, ਅੰਦਰ ਆ ਕੇ ਪੱਖਾ ਚੱਲੀ ਜਾਂਦਾ ਵਾ। ਓਏ ਅੱਜ ਭੁੱਖ ਨਹੀਂ ਲੱਗੀ ਇਹਨੂੰ।
ਰੁਕ ਜਾ, ਰੁਕ ਜਾ, ਤੈਨੂੰ ਮੈਂ ਦਿਖਾਉਣਾ ਵਾ, ਤੈਨੂੰ ਮੈਂ ਦਿਖਾਉਣਾ। ਚੱਲ ਖੜਕਾ, ਚੱਲ। ਓਏ ਓਏ ਓਏ, ਕਰੰਟ ਆ ਗਿਆ। ਰਾਹ ਨਾ ਦੇਈ ਇਹਨੂੰ, 2 ਮਿੰਟ ਰਾਹ ਨਾ ਦੇਈ, ਦੇਖੀ ਚੱਲ ਕਰਦਾ ਕੀ। ਕੀ ਸੀ ਤੇਰਾ ਸਮਾਨ ਸੀ? ਦਿਖਾਈ।
ਹੱਥ ਤੇ ਕੱਢੀ, ਹੱਥ ਤੇ ਕੱਢੀ।
ਚੱਲ ਲੈ ਲੈ ਲੈ। ਓਏ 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 ਓਏ, ਰਾਹ ਨਹੀਂ ਲੱਭਦਾ।
ਪਹਿਲਾਂ ਪਤਾ ਲੱਗ ਗਿਆ ਸੀ ਕਿ ਦੇਖ ਬੋਲਦਾ ਬੋਲਦਾ।
ਦੇਖੀ। ਓਏ ਓਏ,
ਓਏ ਦੇਖੀ।
ਪਹਿਲਾਂ ਪਤਾ ਲੱਗ ਗਿਆ ਸੀ ਉੱਥੋਂ ਦੀ ਲੰਘ ਜਾ, ਹੁਣ ਪਤਾ ਨਹੀਂ ਲੱਗਿਆ।
ਇੱਕ ਲੈ ਗਈ ਗਿਰੀ ਚੱਕ ਕੇ, ਗਿਰੀ ਲਿਆ ਕੇ ਸੰਘਾਈ, ਦੇਖੀ ਤੇ ਚੱਲ।
ਉਹ ਉਧਰ ਦੀ ਇਹਨੂੰ ਕਰ। ਹੁਣ ਇਹਨੂੰ ਰਸਤਾ ਆ ਇੱਥੋਂ ਦੀ ਲੰਘੂ, ਆ ਪਿੱਛੋਂ ਦੀ, ਆ ਪਿੱਛੋਂ ਦੀ ਲੰਘੂਗਾ।
ਸੰਘਾਈ ਇਹਨੂੰ, ਸੰਘਾਈ ਸੰਘਾਈ ਸੰਘਾਈ।
ਦੇਖੀ ਆ, ਵੇਖਿਓ ਵੇਖਿਓ ਵੇਖਿਓ, ਰਸਤਾ ਲੱਭ ਗਿਆ।
ਓਲੋ।
ਦੇਖੋ ਲੰਘਿਆ ਯਾਰ।
ਸਕੀਮੀ ਦਾ ਪੂਰਾ।
ਪੂਰਾ ਆ ਨੇ ਉਹੀ ਖਾਣ ਲੱਗ ਗਿਆ ਨਾ, ਖਾ ਲੈਂਦੇ।
ਚੱਲ ਖਾ ਲੈਂਦੇ ਹੁਣ। ਤੂੰ ਆ ਕੁਰਸੀ ਵਾਲੀਆਂ ਚੱਕ ਦੇ, ਕੁਰਸੀਆਂ ਵਾਲੀਆਂ ਚੱਕ ਦੇ, ਖਿੱਲਰ ਗਈਆਂ ਐਕਚੁਅਲੀ, ਡਿੱਗ ਗਏ। ਉਹਨੇ ਖਾ ਲੈਣੀਆਂ ਆਪੀ ਜੀ, ਨੱਕ ਬਹੁਤ ਤੇਜ਼ ਹੁੰਦਾ।
ਹੈ ਉਹ ਤਾਂ ਕਿਤੇ ਗਿਆ।
ਹਾਂ,
ਤੂੰ ਉਹ ਚੱਕ ਦੇ ਕੁਰਸੀ ਤੇ ਜਿਹੜਾ ਉਹ ਢੱਕਣ ਲੂਸ ਸੀ ਨਾ। ਮੈਂ ਤਾਂ ਅੱਗੇ ਕਹੀ ਇਹਨਾਂ ਨੂੰ ਭੁੱਖ ਕਿਉਂ ਨਹੀਂ ਲੱਗੀ ਗਈ। ਇਹ ਤਾਂ ਸਬੂਤੀ ਸਬੂਤੀ ਹੀ ਅੰਦਰ ਜਾਂਦੀਆਂ ਹੋਣੀਆਂ।
ਪਹਿਲਾਂ ਪਹਿਲਾਂ ਦੇਖਿਆ ਸੀ ਬੈੱਡ ਤੋਂ ਵੀ ਕਿਵੇਂ।
ਤੂੰ 2 ਮਿੰਟ ਰਾਹ ਨਹੀਂ ਦੇਣਾ ਹੈਗਾ, ਦੇਖਣਾ ਸੀ।
ਉਹ ਪਾਪਾ
ਪਤਾ ਨਹੀਂ ਕੀ ਚੀਜ਼ ਹੈ ਇਹ, ਹਨਾ।
ਦੇਖ ਲੈ ਡੌਗੀਆਂ ਨੂੰ ਪਤਾ ਹੀ ਪਸੰਦ ਕਿਉਂ ਆਉਂਦੀ ਇੰਨੀ। ਓਏ ਡੱਬਾ
ਕੀ ਹੋਇਆ? ਡੱਬਾ ਚੱਕਦੇ ਸੀ।
ਹੋਰ ਹਜੇ ਵੀ ਆਈ ਜਾਂਦੀ ਸਮੈਲ ਨਾ, ਥੱਲੇ ਬਹੁਤ ਗਿੱਟਗੀਆਂ ਪਈਆਂ ਵਾ, ਇਹਨੇ ਕਰ ਜਾਣੀਆਂ ਚੱਟ ਸਾਰੀਆਂ।
ਦੇ ਦੇ ਹੁਣ ਤਾਂ।
ਇਹ ਦਹੀਂ ਖਾ ਰਿਹਾ ਜੀ, ਦਹੀਂ। ਦੁੱਧ ਨਹੀਂ ਦੇਣਾ ਚਾਹੀਦਾ ਕਹਿੰਦੇ, ਤੇ ਦਹੀਂ ਦੇ ਵਿੱਚ ਹਲਕਾ ਜਿਹਾ ਪਾਣੀ ਮਿਲਾ ਕੇ ਤੇ ਦੇ ਸਕਦੇ ਹਾਂ ਆਪਾਂ। ਹੁਣ ਇਹਨੇ ਮੂੰਹ ਸਾਰਾ ਲਬੇੜ ਲੈਣਾ ਗੰਦੂ ਨੇ। ਸੁਖਪ੍ਰੀਤ, ਤੇਰੇ ਸ਼ੂਜ਼ ਆ ਗਏ
ਦਿਖਾ ਦੇ, ਮੈਂ ਦੇਖਾਂ।
ਨਾ? ਮੈਂ ਦੇਖਾਂ ਦੇ।
ਹੂੰ
ਬਹੁਤ weight ਤਾਂ ਹੈਗਾ ਹੀ ਨਹੀਂ ਸ਼ੂਜ਼ ਦਾ, ਬਹੁਤ ਲਾਈਟ weight ਆ।
ਹੂੰ,
ਕਿਵੇਂ ਲੱਗੇ?
ਸੋਹਣਾ।